ਦੋਸਤੋ, ਇਹ ਸਾਡੇ ਮਿੱਤਰ ਕੀੜੇ ਆ, ਤੁਸੀਂ ਦੇਖ ਸਕਦੇ ਹੋ, ਜਿਹੜੇ ਫੁੱਲਾਂ ਦਾ ਪਰਾਗਣ ਕਰਦੇ ਆ, ਜਿਹਦੇ ਨਾਲ ਤੁਹਾਡਾ ਫਲ ਬਣਨਾ ਹੈ। ਇਹ ਮਿੱਤਰ ਕੀੜੇ ਇੱਕ ਦੂਜੇ ਤੋਂ ਰਸ ਲੈ ਕੇ ਦੂਜੇ ਫੁੱਲ ਤੇ, ਦੂਜੇ ਤੋਂ ਤੀਜੇ ਫੁੱਲ ਤੇ। ਜਿੰਨੇ ਤੁਹਾਡੇ ਬੂਟਿਆਂ ਪਰ ਇਹ ਮਿੱਤਰ ਕੀੜੇ ਆਉਣਗੇ, ਇਹ ਸ਼ਹਿਦ ਵਾਲੀ ਮੱਖੀ ਆ, ਇਹ ਸ਼ਹਿਦ ਚੂਸਦੀ ਆ ਫੁੱਲ ਦੇ ਵਿੱਚੋਂ। ਜਿੰਨੇ ਇੱਦਾਂ ਦੇ ਮਿੱਤਰ ਕੀੜੇ ਤੁਹਾਡੇ ਆਉਣਗੇ ਬੂਟੇ ਤੇ, ਓਨਾ ਹੀ ਤੁਹਾਡਾ ਫਰੂਟ ਵਧੀਆ ਬੈਸਟ ਬਣੇਗਾ, ਕਿਉਂਕਿ ਇਹ ਪਰਾਗਣ ਕਿਰਿਆ ਹੁੰਦੀ ਹੈ ਫੁੱਲਾਂ ਦੀ। ਫੁੱਲ ਆਪਸ ਦੇ ਵਿੱਚ ਮਿਲ ਕੇ ਪਰਾਗਣ ਕਿਰਿਆ ਹੁੰਦੀ ਹੈ, ਫੇਰ ਫਲ ਬੈਠਦਾ ਹੈ, ਜਾਂ ਇਹਨਾਂ ਕੀੜਿਆਂ ਰਾਹੀਂ ਬੈਠਦਾ ਹੈ। ਇਹ ਕੀੜੇ ਪਰਾਗਣ ਕਰਾ ਦਿੰਦੇ ਆ। ਸੋ ਤੁਸੀਂ ਦੇਖਦੇ ਆ ਕਿ ਅਮਰੂਦ ਨੂੰ ਕਿੰਨਾ ਵਧੀਆ ਫਲ ਲੱਗਿਆ ਹੈ। ਆਪਣੇ ਘਰ, ਆਪਣੇ ਵਿਹੜੇ ਦੇ ਵਿੱਚ ਇਹ ਬੂਟਾ ਲੱਗਿਆ ਹੋਇਆ। ਸੋ ਜਿਹੜੇ ਗਰਮੀਆਂ ਦੇ ਵਿੱਚ ਗਲਣ ਲੱਗ ਜਾਂਦੇ ਨਾ ਫਲ, ਉਹਨਾਂ 'ਚ ਕੀੜੇ ਪੈ ਜਾਂਦੇ ਆ ਦੋਸਤੋ। ਤੁਸੀਂ ਆਹ ਦੇਖੋ, ਐਦਾਂ ਇੱਕ ਬੋਤਲ ਲਟਕਾ ਲੈਣੀ ਆ। ਆਹ ਦੇਖੋ, ਅਸੀਂ ਬੋਤਲ ਲਟਕਾਈ ਹੋਈ ਆ, ਇਹਨੂੰ ਆਹ ਮੋਰੀ ਕਰ ਲਈ। ਆਹ ਦੇਖੋ, ਆਹ ਮੋਰੀ ਕਰ ਲਈ ਵੱਢ ਕੇ, ਪਲਾਸਟਿਕ ਦੀ ਬੋਤਲ ਆ ਇਹ 1 ਲੀਟਰ ਵਾਲੀ। ਵਿੱਚ ਇਹਦੇ ਬੋਤਲ ਦੇ ਗੁੜ ਪਾਤਾ ਤੇ ਇੱਕ ਆਪਾਂ ਨੇ ਦੋਸਤੋ ਪਾ ਦੇਣਾ ਇਹਦੇ 'ਚ ਮੁਸ਼ਕ ਕਪੂਰ ਦੀਆਂ ਦੋ ਟਿੱਕੀਆਂ ਤੇ ਪਾਣੀ ਭਰ ਦਿਓ। ਜਿਹੜੀ ਮੱਖੀ ਆਉਣੀ ਆ ਬਾਸ਼ਨਾ ਦੇ ਨਾਲ ਇਹਦੇ ਵਿੱਚ ਜਾਈ ਜਾਣੀ ਆ, ਗੰਦੀ ਮੱਖੀ, ਉਹਨੇ ਬੂਟੇ ਤੇ ਨਹੀਂ ਜਾਣਾ, ਉਹਨੇ ਫਲ ਨਹੀਂ ਖਰਾਬ ਕਰਨਾ। ਨਹੀਂ ਉਹ ਫਲ ਦੇ ਵਿੱਚ ਜਾ ਕੇ, ਨਹੀਂ ਉਹ ਮੱਖੀ ਤੁਹਾਡੇ ਫਲ ਦੇ ਵਿੱਚ ਵੜ ਜਾਂਦੀ ਆ, ਵਿੱਚ ਆਂਡੇ ਦੇ ਦਿੰਦੀ ਆ, ਜਿਹਦੇ ਕਰਕੇ ਤੁਹਾਡਾ ਜਿਹੜਾ ਫਲ ਆ ਉਹ ਖਰਾਬ ਹੋ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਫਲ ਆਇਆ ਹੋਇਆ ਮਹਾਰਾਜ ਦੀ ਕਿਰਪਾ ਦੇ ਨਾਲ। ਸੋ ਜਿੰਨੀਆਂ ਵੀ ਮੱਖੀਆਂ ਆਉਣਗੀਆਂ, ਓਨਾ ਹੀ ਤੁਹਾਡਾ ਫਲ ਵਧੀਆ ਹੋਊਗਾ, ਕਿਉਂਕਿ ਪਰਾਗਣ ਕਿਰਿਆ ਤੇਜ਼ ਹੋ ਜੂਗੀ। ਤਾਂ ਇਹ ਆਪਣੇ ਘਰਾਂ, ਆਪਣੇ ਕੋਠੀ ਦੇ ਵਿੱਚ ਇਹ ਬੂਟਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੁਸੀਂ ਵੀ ਫਰੂਟ ਦੇ ਬੂਟੇ ਇਸ ਵਾਰ ਨਾ ਜੂਨ ਜੁਲਾਈ ਮਿਸ ਨਾ ਕਰਿਓ ਦੋਸਤੋ। ਮੈਂ ਤੁਹਾਨੂੰ ਬਹੁਤ ਜ਼ੋਰ ਦੇ ਕੇ ਇਹ ਗੱਲ ਬੇਨਤੀ ਕਰਦਾ ਹਾਂ ਕਿ ਜੂਨ ਜੁਲਾਈ ਮਿਸ ਨਾ ਕਰਿਓ। ਇੱਕ ਇੱਕ, ਦੋ ਦੋ, ਚਾਰ ਚਾਰ ਬੂਟੇ ਹਰੇਕ ਪਰਿਵਾਰ ਲਗਾਇਓ ਫਲਾਂ ਵਾਲੇ, ਤਾਂ ਕਿ ਸਾਨੂੰ ਲਿਫਾਫਾ ਝੋਲਾ ਚੱਕ ਕੇ, ਬੈਗ ਚੱਕ ਕੇ ਮਾਰਕੀਟ ਨਾ ਜਾਣਾ ਪਵੇ, ਜਿਨ੍ਹਾਂ ਕੋਲ ਜਗ੍ਹਾ ਹੈਗੀ ਆ। ਜਿਨ੍ਹਾਂ ਕੋਲ ਨਹੀਂ ਜਗ੍ਹਾ ਹੈਗੀ, ਉਹ ਤਾਂ ਫਿਰ ਤੁਸੀਂ ਆਪਣਾ ਕੋਠੇ ਤੇ ਵੀ ਲਾ ਸਕਦੇ ਹੋ। ਬਾਹਲੇ ਬੜੇ ਬੂਟੇ ਨਹੀਂ ਹੁੰਦੇ, ਕੋਠੇ ਤੇ ਵੀ ਤੁਸੀਂ ਲਾ ਸਕਦੇ ਹੋ, ਠੀਕ ਹੈ। ਨਹੀਂ ਤਾਂ ਛੋਟੀ ਮੋਟੀ ਕਿਆਰੀ ਸਾਰਿਆਂ ਕੋਲ ਹੁੰਦੀ ਆ, ਮਰਲੇ 2 ਮਰਲੇ ਦੀ, ਉਹ ਤੁਸੀਂ ਜ਼ਰੂਰ ਲਾਇਓ। ਇਹ ਦੇਖੋ, ਇੱਧਰ ਵੀ ਇਹ ਬੂਟਾ ਤਿਆਰ ਹੋ ਚੁੱਕਿਆ ਆਪਣਾ। ਇਹ ਬੂਟੇ ਨੂੰ ਵੀ ਫਲ ਆਉਣਾ ਸ਼ੁਰੂ ਹੋ ਗਿਆ। ਇਸ ਵਾਰ ਇਹਦਾ ਪਹਿਲਾ ਫਲ ਹੈ ਤੇ ਫਲ ਆਉਣਾ ਇਹਨੂੰ ਸ਼ੁਰੂ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ।
ਇਹ ਪਪੀਤਾ ਲੱਗਿਆ ਹੋਇਆ। ਇਹ ਪਪੀਤਾ ਅਸੀਂ ਪੱਟ ਕੇ ਹੁਣ ਫਾਰਮ ਦੇ ਵਿੱਚ ਸ਼ਿਫਟ ਕਰ ਦੇਣਾ ਇਹਨੂੰ। ਬੜਾ ਬੂਟਾ ਹੋ ਗਿਆ। ਇਹ ਪਪੀਤੇ ਦਾ ਬੂਟਾ ਲੱਗਿਆ ਹੋਇਆ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਜਰੂਰ ਦੱਸਿਓ। Thank you, ਸਤਿ ਸ਼੍ਰੀ ਅਕਾਲ।